ਸੋਲਾਂ ਜਨਵਰੀ ਨੂੰ ਬੰਦ ਰਹਿਣ ਵਾਲੇ ਨੇ ਇੰਟਰਨੈਟ। ਆਹ ਦੇਖੋ, ਇੱਕ ਹੋ ਗਈ ਹੈ ਵੱਡੀ ਭਵਿੱਖਬਾਣੀ। ਇੰਟਰਨੈਟ ਵਰਤਣ ਵਾਲਿਆਂ ਦੇ ਲਈ ਖਾਸ ਜਾਣਕਾਰੀ, ਦੇਖੋ ਇਹ ਵੱਡੀ ਖਬਰ। ਵੱਡੀ ਖਬਰ ਇਸ ਵਕਤ ਦੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦਰਅਸਲ ਖਬਰ ਜਿਹੜੀ ਆ ਕਾਫੀ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ ਕਿ ਸੋਲਾਂ ਜਨਵਰੀ ਨੂੰ ਇੰਟਰਨੈਟ ਸੇਵਾਵਾਂ ਠੱਪ ਰਹਿਣਗੀਆਂ। ਪਰ ਹਾਲਾਂਕਿ ਇਹ ਸੇਵਾਵਾਂ ਜਿਹੜੀਆਂ ਕਿਉਂ ਠੱਪ ਰਹਿਣਗੀਆਂ, ਕੀ ਕਾਰਨ ਹੈ, ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ। ਇੱਕ ਵੱਡੀ ਭਵਿੱਖਬਾਣੀ ਹੋਈ ਹੈ, ਜਿਹੜਾ ਇੱਕ ਮਸ਼ਹੂਰ TV ਸ਼ੋਅ ਦਾ ਸਿੰਪਸਨ ਦੇ ਵਿੱਚ ਇੱਕ ਭਵਿੱਖਬਾਣੀ ਹੋਈ ਹੈ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ। ਜਾਣਕਾਰੀ ਇਸ ਬਾਬਤ ਹੈ ਕਿ ਕਿਹਾ ਜਾ ਰਿਹਾ ਕਿ ਸੋਲਾਂ ਜਨਵਰੀ ਨੂੰ ਇੰਟਰਨੈਟ ਸੇਵਾਵਾਂ ਜਿਹੜੀਆਂ ਨੇ ਪੂਰਨ ਤੌਰ ਤੇ ਠੱਪ ਰਹਿਣ ਵਾਲੀਆਂ ਨੇ, ਜਿਸ ਦੇ ਨਾਲ ਲੋਕਾਂ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ। ਪਰ ਇਹ ਕਿਹਾ ਜਾ ਰਿਹਾ ਕਿ ਇੰਟਰਨੈਟ ਸੇਵਾਵਾਂ ਠੱਪ ਹੋਣ ਦੇ ਨਾਲ ਲੋਕਾਂ ਦੀ ਆਪਸੀ ਸਾਂਝ ਜਿਹੜੀ ਆ ਉਹ ਵਧੇਗੀ, ਕਿਉਂਕਿ ਲੋਕ ਜਿਹੜੇ ਨੇ ਉਹ ਫੋਨਾਂ ਦੇ ਵਿੱਚ ਹੀ ਵਿਅਸਤ ਰਹਿੰਦੇ ਨੇ। ਹੁਣ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ ਕਿ ਦ ਸਿੰਪਸਨ ਦੀ ਇੱਕ ਵੀਡੀਓ ਤੇਜ਼ੀ ਨਾਲ ਵਾਇਰਲ ਹੋਈ ਹੈ, ਜਿਸ ਵੀਡੀਓ ਦੇ ਵਿੱਚ ਕਿਹਾ ਗਿਆ ਕਿ ਸੋਲਾਂ ਜਨਵਰੀ ਨੂੰ ਦੁਨੀਆ ਭਰ ਵਿੱਚ ਇੰਟਰਨੈਟ ਬੰਦ ਰਹਿਣਗੇ, ਜਿਸ ਦਾ ਕਾਰਨ ਇਹ ਦੱਸਿਆ ਗਿਆ ਕਿ ਇੱਕ ਜਾਇੰਟ ਸ਼ਾਰਕ ਸਮੁੰਦਰ ਦੇ ਅੰਦਰ ਇੰਟਰਨੈਟ ਦੇ ਉਪਕਰਨਾਂ ਨੂੰ ਨੁਕਸਾਨ ਪਹੁੰਚਾਏਗੀ, ਜਿਸ ਕਰਕੇ ਸਮੱਸਿਆ ਦੁਨੀਆ ਭਰ ਵਿੱਚ ਆ ਸਕਦੀ ਹੈ। ਇਸ ਵੀਡੀਓ ਵਿੱਚ ਕਿਹਾ ਗਿਆ ਕਿ ਜਿੱਥੇ ਇੱਕ ਪਾਸੇ ਇੰਟਰਨੈਟ ਦੇ ਬੰਦ ਹੋਣ ਦੇ ਨਾਲ ਵੱਡਾ ਨੁਕਸਾਨ ਹੋਵੇਗਾ, ਪਰ ਲੋਕਾਂ ਦੀ ਭਾਈਚਾਰਕ ਸਾਂਝ ਜਿਹੜੀ ਆ, ਆਪਸੀ ਜਿਹੜੀ ਸਾਂਝ ਆ, ਉਹ ਵੱਡੇ ਪੱਧਰ ਦੇ ਉੱਤੇ ਵਧੇਗੀ, ਜਿਸ ਤੋਂ ਬਾਅਦ ਲੋਕ ਜਿਹੜੇ ਨੇ ਉਹਨਾਂ ਨੂੰ ਇੱਕ ਦੂਸਰੇ ਦੇ ਨਾਲ ਬੈਠਣ ਦਾ, ਗੱਲਬਾਤ ਕਰਨ ਦਾ ਮੌਕਾ ਵੀ ਮਿਲੇਗਾ। ਪਰ ਹਾਲਾਂਕਿ ਇਹ ਕਿਹਾ ਜਾ ਰਿਹਾ ਕਿ ਸੋਲਾਂ ਜਨਵਰੀ ਨੂੰ ਜਦੋਂ ਇੰਟਰਨੈਟ ਸੇਵਾਵਾਂ ਬੰਦ ਹੋ ਜਾਣਗੀਆਂ, ਉਸ ਦੇ ਨਾਲ ਲੋਕਾਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪਵੇਗਾ, ਲੋਕ ਪਰੇਸ਼ਾਨ ਹੋਣਗੇ, ਕਿਉਂਕਿ ਲੋਕ ਤਾਂ ਇੱਕ ਮਿੰਟ ਵੀ ਜੇਕਰ ਇੰਟਰਨੈਟ ਨਾ ਚੱਲੇ ਤਾਂ ਤਬਾਹੀ ਮਚਾ ਦਿੰਦੇ ਨੇ, ਤੁਰੰਤ ਉਹ ਫੋਨ ਘੁਮਾਉਣੇ ਸ਼ੁਰੂ ਕਰ ਦਿੰਦੇ ਨੇ। ਤੇ ਪਰ ਹੁਣ ਸੋਲਾਂ ਜਨਵਰੀ ਨੂੰ ਇੰਟਰਨੈਟ ਸੇਵਾਵਾਂ ਜਿਹੜੀਆਂ ਨੇ ਦੇਸ਼ ਭਰ ਵਿੱਚ, ਦੁਨੀਆ ਵਿੱਚ ਬੰਦ ਰਹਿਣਗੀਆਂ, ਜਿਸ ਦੇ ਨਾਲ ਲੋਕਾਂ ਨੂੰ ਵੱਡਾ ਨੁਕਸਾਨ ਹੋਵੇਗਾ। ਔਰ ਦਰਅਸਲ ਦੱਸੀਏ ਤਾਂ ਇੱਕ ਜਿਹੜਾ ਮਸ਼ਹੂਰ TV ਸ਼ੋਅ ਆ ਦ ਸਿੰਪਸਨ, ਉਸ ਦੀ ਇੱਕ ਭਵਿੱਖਬਾਣੀ ਹੈ, ਜਿਸ ਭਵਿੱਖਬਾਣੀ ਵਿੱਚ ਕਿਹਾ ਗਿਆ ਕਿ ਜਿਹੜੀ ਜਾਇੰਟ ਸ਼ਾਰਕ ਆ, ਜਾਇੰਟ ਸ਼ਾਰਕ ਸਮੁੰਦਰ ਦੇ ਅੰਦਰ ਇੰਟਰਨੈਟ ਦੇ ਉਪਕਰਨਾਂ ਨੂੰ ਨੁਕਸਾਨ ਪਹੁੰਚਾਏਗੀ, ਜਿਸ ਦੇ ਨਾਲ ਸੋਲਾਂ ਜਨਵਰੀ ਨੂੰ ਇੰਟਰਨੈਟ ਸੇਵਾਵਾਂ ਜਿਹੜੀਆਂ ਨੇ ਉਹ ਠੱਪ ਰਹਿ ਸਕਦੀਆਂ ਨੇ। ਹਾਲਾਂਕਿ ਇਹ ਖਬਰ ਕਿੰਨੀ ਕੁ ਸੱਚ ਹੁੰਦੀ ਹੈ, ਇਹ ਉਸ ਦਿਨ ਹੀ ਪਤਾ ਲੱਗੇਗਾ। ਇਹ ਵੱਡੀ ਭਵਿੱਖਬਾਣੀ ਆ, ਇਸ ਦੇ ਚਰਚੇ ਹਰ ਪਾਸੇ ਹੋਏ ਨੇ। ਹਾਲਾਂਕਿ ਇਸ ਦੀ ਕੋਈ ਪੁਸ਼ਟੀ ਨਹੀਂ ਕੀਤੀ ਜਾ ਸਕਦੀ ਕਿ ਸੋਲਾਂ ਜਨਵਰੀ ਨੂੰ ਬੰਦ ਹੀ ਹੋਣਗੇ, ਪਰ ਜਿਸ ਤਰੀਕੇ ਦੇ ਨਾਲ ਭਵਿੱਖਬਾਣੀ ਕੀਤੀ ਗਈ ਹੈ, ਉਸ ਨੂੰ ਲੈ ਕੇ ਚਰਚਾਵਾਂ ਹਰ ਪਾਸੇ ਛਿੜੀਆਂ ਹੋਈਆਂ ਨੇ। ਤਾਂ ਖਾਸ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਸੋਲਾਂ ਜਨਵਰੀ ਨੂੰ ਦੁਨੀਆ ਭਰ ਦੇ ਵਿੱਚ ਇੰਟਰਨੈਟ ਸੇਵਾਵਾਂ ਠੱਪ ਰਹਿਣਗੀਆਂ, ਜਿਸ ਦੇ ਨਾਲ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ। ਇਹ ਭਾਰੀ ਮੁਸ਼ਕਿਲ ਜਿਹੜੀ ਆ ਸੋਲਾਂ ਜਨਵਰੀ ਨੂੰ ਤੁਹਾਨੂੰ ਦੇਖਣ ਨੂੰ ਮਿਲ ਸਕਦੀ ਹੈ। ਹਾਲਾਂਕਿ ਇੰਟਰਨੈਟ ਸੇਵਾਵਾਂ ਬੰਦ ਹੁੰਦੀਆਂ ਨੇ ਜਾਂ ਨਹੀਂ ਹੁੰਦੀਆਂ ਨੇ, ਇਹ ਉਸ ਦਿਨ ਹੀ ਦੇਖਣ ਨੂੰ ਮਿਲੇਗਾ। ਪਰ ਪਹਿਲਾਂ ਹੀ ਇੱਕ ਭਵਿੱਖਬਾਣੀ ਸੋਸ਼ਲ ਮੀਡੀਆ ਤੇ ਵਾਇਰਲ ਹੈ, ਲੋਕਾਂ ਨੂੰ ਪਹਿਲਾਂ ਹੀ ਜਾਗਰੂਕ ਕੀਤਾ ਜਾ ਰਿਹਾ, ਅਲਰਟ ਕੀਤਾ ਜਾ ਰਿਹਾ ਕਿ ਇੰਟਰਨੈਟ ਸੇਵਾਵਾਂ ਪੂਰਨ ਤੌਰ ਤੇ ਠੱਪ ਰਹਿਣ ਵਾਲੀਆਂ ਨੇ। ਤਾਂ ਜਿਹੜੇ ਲੋਕ ਜ਼ਿਆਦਾ ਫੋਨ ਚਲਾਉਂਦੇ ਨੇ, ਜਿਹੜੇ ਇੰਟਰਨੈਟ ਤੇ ਬਿਲਕੁਲ ਬੇਸਡ ਹੁੰਦੇ ਨੇ, ਤਾਂ ਜਿਨ੍ਹਾਂ ਦਾ ਇੱਕ ਪਲ ਨਹੀਂ ਸਰਦਾ, ਉਹਨਾਂ ਨੂੰ ਬਹੁਤ ਸਾਰੀਆਂ ਮੁਸੀਬਤਾਂ ਸੋਲਾਂ ਜਨਵਰੀ ਨੂੰ ਦੇਖਣ ਨੂੰ ਮਿਲ ਸਕਦੀਆਂ ਨੇ। ਤਾਂ ਇਸ ਵੀਡੀਓ ਨੂੰ ਵਧੇਰੇ ਸ਼ੇਅਰ ਕਰਕੇ ਲੋਕਾਂ ਤੱਕ ਜ਼ਰੂਰ ਪਹੁੰਚਾ ਦਿਓ ਤਾਂ ਕਿ ਖਬਰ ਜਿਹੜੀ ਆ ਲੋਕਾਂ ਤੱਕ ਪਹੁੰਚ ਸਕੇ। ਤੇ ਹੋਰ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ, ਤਦ ਤੱਕ ਤੁਸੀਂ ਜੁੜੇ ਰਹੋ ਸਾਡੇ ਚੈਨਲ Prime Punjab TV ਦੇ ਨਾਲ।